ਬਾਈ ਟੂਰੀ ਕਰ ਲਈਏ। ਹੋ ਜਾਓ, ਹੋ ਜਾਓ। ਮਿਲਣ ਆਇਆ ਤੇ ਸਵੀਸ਼ਨ ਮਿਲਣ ਆਇਆ।
ਕਾਲੀ ਮਾਂ ਕਾਲੀ ਪਰੀ ਸਮੁੰਦਰ ਪਾਣੀ ਪਿਆਲੀ ਚਾਰ ਰੂਈ ਭੈਰੋ ਚੁਰਾਸੀ ਤੋਂ ਤੋਂ ਪਾਨ ਮਿਠਾਈ ਤੋਂ ਮਾਂ ਕਾਲੀ ਕੀ ਦੁਹਾਈ। ਜੈ ਮਾਂ ਕਾਲੀ, ਜੈ ਮਾਂ ਕਾਲੀ, ਜੈ ਮਾਂ ਕਾਲੀ। ਬੜੇ ਹੀ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਪਟਿਆਲੇ ਦੇ ਵਿੱਚ ਪ੍ਰਾਚੀਨ ਇਤਿਹਾਸਿਕ ਉੱਤਰ ਭਾਰਤ ਦਾ ਪ੍ਰਸਿੱਧ ਸ਼੍ਰੀ ਕਾਲੀ ਮਾਤਾ ਮੰਦਿਰ, ਜਿਸ ਦੇ ਨਾਲ ਅਰਬਾਂ ਖਰਬਾਂ ਲੋਕਾਂ ਦੀ, ਪੂਰੀ ਦੁਨੀਆ ਦੇ ਭਗਤਾਂ ਦੀ ਆਸਥਾ ਜੁੜੀ ਹੋਈ ਹੈ ਤੇ ਬੜੀ ਦੂਰ ਦੂਰ ਤੋਂ ਭਗਤ ਉੱਥੇ ਆਪਣੀਆਂ ਮੰਨਤਾਂ ਪੂਰੀਆਂ ਕਰਾਉਣ ਦੇ ਲਈ ਆਉਂਦੇ ਨੇ। ਤਿੰਨ ਚਾਰ ਦਿਨ ਪਹਿਲਾਂ ਤੋਂ ਅਸੀਂ ਇੱਕ ਵੀਡੀਓ ਦੇਖ ਰਹੇ ਹਾਂ ਕਿ ਇੱਕ ਉਸ ਵੀਡੀਓ ਦੇ ਵਿੱਚ ਜਿਹੜੇ ਆਉਣ ਵਾਲੇ ਭਗਤ ਆ, ਉਹਨਾਂ ਤੋਂ ਸੌ ਰੁਪਏ ਦੇ ਪ੍ਰਸ਼ਾਦ ਦੇ ਤਿੰਨ ਤਿੰਨ ਹਜ਼ਾਰ ਰੁਪਏ ਧੱਕੇ ਦੇ ਨਾਲ ਮੰਗੇ ਜਾ ਰਹੇ, ਗੁੰਡਾਗਰਦੀ ਦੇ ਨਾਲ। ਇਹ ਗੱਲ ਅੱਜ ਦੀ ਨਹੀਂ, ਪਿਛਲੇ ਸਾਲ ਸਰਕਾਰੀ ਮੀਟਿੰਗ ਦੇ ਵਿੱਚ ਐਸਡੀਐਮ ਸਾਹਿਬ ਪਟਿਆਲਾ ਦੇ ਨਾਲ ਮੀਟਿੰਗ ਹੋਈ ਸੀ, ਮੈਂ ਉਦੋਂ ਵੀ ਇਹ ਗੱਲ ਉਠਾਈ ਸੀ ਕਿ ਜਿਹੜਾ ਵੀ ਪਰ ਲੋਕ ਕੋਈ ਦਿੱਲੀ, ਕੋਈ ਲਖਨਊ, ਕੋਈ ਫਰੀਦਾਬਾਦ, ਜਿਹੜਾ ਭਗਤ ਕੋਈ ਬਾਹਰੋਂ ਆਉਂਦਾ ਹੈ, ਉਹਦੇ ਜੁੱਤੇ ਉਤਰਵਾਉਂਦੇ ਨੇ, ਹੱਥ ਧਵਾਉਂਦੇ ਨੇ, ਇੱਕ ਬੰਦਾ ਨਾਲ ਮੱਥਾ ਟੇਕਣ ਲਈ ਭੇਜਦੇ ਨੇ, ਅੰਦਰੋਂ ਮੱਥਾ ਟੇਕ ਕੇ ਜਦੋਂ ਵਾਪਸ ਆਉਂਦਾ ਹੈ, ਉਸ ਤੋਂ ਪੰਜ ਚਾਰ ਸੌ ਰੁਪਏ ਦੇ ਸਮਾਨ ਦੇ ਗਿਆਰਾਂ ਹਜ਼ਾਰ ਰੁਪਏ ਮੰਗੇ ਜਾਂਦੇ ਨੇ ਕਹਿੰਦਾ। ਫਿਰ ਉੱਥੇ ਲੜਾਈ ਹੁੰਦੀ ਹੈ, ਫਿਰ ਉੱਥੇ ਪੰਜ ਚਾਰ ਹਜ਼ਾਰ ਰੁਪਏ ਦੇ ਵਿੱਚ, ਸੱਤ ਹਜ਼ਾਰ ਰੁਪਏ ਦੇ ਵਿੱਚ ਸੈਟਿੰਗ ਕਰਕੇ ਉਹਦੀ ਲੁੱਟ ਕੀਤੀ ਜਾਂਦੀ ਹੈ। ਲੇਕਿਨ ਪ੍ਰਸ਼ਾਸਨ ਨੂੰ ਕੋਈ ਚਿੰਤਾ ਨਹੀਂ ਹੈ, ਜਦ ਕਿ ਜ਼ਿਲ੍ਹਾ ਪ੍ਰਸ਼ਾਸਨ ਇਸ ਮੰਦਿਰ ਦੀ ਦੇਖ ਰੇਖ ਕਰਦਾ। ਜ਼ਿਲ੍ਹਾ ਮੰਦਿਰ ਕੋਲੇ, ਜ਼ਿਲ੍ਹਾ ਪ੍ਰਸ਼ਾਸਨ ਕੋਲੇ ਮੰਦਿਰ ਦਾ ਸਾਰਾ ਪੈਸਾ ਜਾਂਦਾ। ਉਸ ਨੂੰ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਨੇ ਬੜੀ ਗੰਭੀਰਤਾ ਦੇ ਨਾਲ ਲਿਆ ਕਿ ਪ੍ਰਸ਼ਾਸਨ ਇਸ ਮੰਦਿਰ ਦੇ ਵਿੱਚ ਭਗਤਾਂ ਦੀ ਲੁੱਟ ਕਿਸੇ ਵੀ ਕੀਮਤ ਦੇ ਉੱਪਰ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਉਸ ਦੇ ਲਈ ਅਸੀਂ ਪਹਿਲਾਂ ਹੁਣ ਏਡੀਸੀ ਮੈਡਮ ਰਿਚਾ ਗੋਇਲ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਕਿ ਸਰਕਾਰ ਵੱਲੋਂ ਉੱਥੇ ਮਨਜ਼ੂਰਸ਼ੁਦਾ ਪ੍ਰਸ਼ਾਦ ਦੀਆਂ ਦੁਕਾਨਾਂ ਨੇ, ਤਾਂ ਬਾਹਰ ਰੇਹੜੀਆਂ ਤੇ ਪ੍ਰਸ਼ਾਦ ਵਿਕਣ ਦਾ ਮਤਲਬ ਕੀ ਹੈ? ਜਿਹੜੀ ਚੀਜ਼ ਮਾਤਾ ਦੇ ਭਵਨ ਤੇ ਮਾਤਾ ਦੇ ਦਰਬਾਰ ਤੱਕ ਜਾਂਦੀ ਹੈ, ਉਹ ਚੀਜ਼ ਰੇਹੜੀ ਤੇ ਨਹੀਂ ਵਿਕਣੀ ਚਾਹੀਦੀ, ਉਹ ਮਨਜ਼ੂਰਸ਼ੁਦਾ ਦੁਕਾਨਾਂ ਤੇ ਹੀ ਵਿਕਣੀ ਚਾਹੀਦੀ ਹੈ। ਔਰ ਜਿਹੜੇ ਬੰਦਿਆਂ ਨੇ ਕਹਿੰਦਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉੱਥੇ ਜੋ ਕਹਿੰਦਾ ਗੁੰਡਾਗਰਦੀ ਕੀਤੀ ਔਰ ਜੋ ਧੋਖਾਧੜੀ ਕਰਕੇ ਲੁੱਟ ਮਚਾਈ ਹੈ, ਕਹਿੰਦੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਔਰ ਇੱਕ ਵੀ ਰੇਹੜੀ ਮੰਦਿਰ ਦੇ ਆਲੇ ਦੁਆਲੇ ਪ੍ਰਸ਼ਾਦ ਦੀ ਨਹੀਂ ਹੋਣੀ ਚਾਹੀਦੀ। ਜੇ ਪ੍ਰਸ਼ਾਸਨ ਨੇ ਇੱਕ ਹਫ਼ਤੇ ਦਾ ਟਾਈਮ ਹੈ, ਪ੍ਰਸ਼ਾਸਨ ਨੇ ਲੋਕਾਂ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਬੰਦ ਕਰਵਾਤਾ ਤਾਂ ਠੀਕ ਹੈ, ਨਹੀਂ ਫਿਰ ਸ਼ਿਵ ਸੈਨਾ ਸਟਾਈਲ ਦੇ ਨਾਲ ਮੇਰਾ ਐਲਾਨ ਹੈ ਕਿ ਹਰੀਸ਼ ਸਿੰਗਲਾ ਉੱਥੇ ਧਰਨਾ ਵੀ ਲਾਊਗਾ, ਪ੍ਰਦਰਸ਼ਨ ਵੀ ਕਰੂਗਾ ਔਰ ਉਹ ਰੇਹੜੀਆਂ ਦਾ ਪ੍ਰਸ਼ਾਦ ਬਿਲਕੁਲ ਉੱਥੇ ਰੇਹੜੀ ਤੇ ਕਿਸੇ ਤੇ ਵਿਕਣ ਨਹੀਂ ਦਿੱਤਾ ਜਾਊਗਾ, ਸਿਰਫ ਮਨਜ਼ੂਰਸ਼ੁਦਾ ਦੁਕਾਨਾਂ ਤੇ ਪ੍ਰਸ਼ਾਦ ਵਿਕੂਗਾ।
ਪ੍ਰਧਾਨ ਜੀ, ਇਹੀ ਮੁੱਦਾ ਤੋਂ ਕਿੰਨੇ ਟਾਈਮ ਤੋਂ ਚੱਲਦਾ ਆ ਰਿਹਾ ਪ੍ਰਸ਼ਾਦ ਨੂੰ ਲੈ ਕੇ, ਪਰ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਰਿੰਗ ਰਹੀ, ਕੀ ਦੇਖਦੇ ਹੋ ਇਸ ਨੂੰ? ਕਿਉਂਕਿ ਉੱਥੇ ਇੰਨਾ ਮਾੜਾ ਹਾਲ ਹੋਇਆ ਪਿਆ ਕਿ ਲੜਾਈਆਂ ਹੋ ਰਹੀਆਂ।
ਉਸੇ ਲਈ ਸਾਨੂੰ ਅਗਰ ਪ੍ਰਸ਼ਾਸਨ ਕੰਮ ਕਰਦਾ ਤਾਂ ਸਾਨੂੰ ਮੈਦਾਨ 'ਚ ਨਾ ਆਉਣਾ ਪੈਂਦਾ। ਉੱਥੇ ਪੁਲਿਸ ਮੂਕ ਦਰਸ਼ਕ ਬਣੀ ਖੜ੍ਹੀ ਰਹਿੰਦੀ ਹੈ, ਲੋਕਾਂ ਦੀ ਕੁੱਟਮਾਰ ਹੁੰਦੀ ਹੈ, ਭਗਤਾਂ ਨਾਲ ਮਿਸਬਿਹੇਵ ਹੁੰਦਾ। ਇਸ ਲਈ ਹੁਣ ਸ਼ਿਵ ਸੈਨਾ ਮੈਦਾਨ ਦੇ ਵਿੱਚ ਹੈ, ਉੱਥੇ ਕੋਈ ਰੇਹੜੀ ਨਹੀਂ ਲੱਗੂਗੀ, ਜੋ ਮਰਜ਼ੀ ਹੋ ਜੇ, ਕਿਸੇ ਰੇਹੜੀ ਦੇ ਉੱਪਰ ਕੋਈ ਪ੍ਰਸ਼ਾਦ ਮਾਤਾ ਨੂੰ ਚੜ੍ਹਨ ਵਾਲਾ ਕੋਈ ਸਮਾਨ ਨਹੀਂ ਵਿਕੂਗਾ। ਤੁਸੀਂ ਬੱਚਿਆਂ ਦੇ ਖਿਡੌਣੇ ਵੇਚੋ, ਕੱਪੜੇ ਵੇਚੋ, ਹੋਰ ਜੋ ਮਰਜ਼ੀ ਵੇਚੋ, ਲੇਕਿਨ ਪ੍ਰਸ਼ਾਦ ਜੋ ਮਾਤਾ ਦੇ ਦਰਬਾਰ ਤੇ ਚੜ੍ਹਦਾ ਉਹ ਰੇਹੜੀ ਤੇ ਨਹੀਂ ਵਿਕੂਗਾ। ਔਰ ਹੋਰ ਵੀ ਬਹੁਤ ਚੀਜ਼ਾਂ ਨੇ, ਜਿਵੇਂ ਦਾਰੂ ਉੱਥੇ ਅੰਦਰੋਂ ਆ ਕੇ ਬਾਹਰ ਬਲੈਕ ਹੁੰਦੀ ਹੈ, ਹੋਰ ਨਸ਼ੇ ਦਾ ਕਾਰੋਬਾਰ ਉੱਥੇ ਹੋ ਰਿਹਾ, ਬੜਾ ਕੁਛ ਅਸੀਂ ਅੱਗੇ ਐਕਸਪਲੇਨ ਕਰਾਂਗੇ, ਐਸਐਸਪੀ ਸਾਹਿਬ ਨੂੰ ਮਿਲ ਕੇ ਸਾਰਾ ਕੁਝ ਦੱਸਾਂਗੇ। ਸਾਨੂੰ ਉਮੀਦ ਹੈ ਵੀ ਪ੍ਰਸ਼ਾਸਨ ਲੋਕਾਂ ਦੀਆਂ, ਭਗਤਾਂ ਦੀਆਂ ਭਾਵਨਾਵਾਂ ਨੂੰ ਸਮਝਦਾ ਹੋਇਆ ਸਹਿਯੋਗ ਕਰੇਗਾ। ਅਗਰ ਪ੍ਰਸ਼ਾਸਨ ਨੇ ਗੰਭੀਰਤਾ ਨਾਲ ਨਾ ਲਿਆ ਤਾਂ ਉਹਨਾਂ ਨੂੰ ਹਰੀਸ਼ ਸਿੰਗਲੇ ਦਾ ਪਤਾ ਹੈ ਕਿ ਹਰੀਸ਼ ਸਿੰਗਲਾ ਕਿਸੇ ਵੀ ਹੱਦ ਤੱਕ ਜਾ ਸਕਦਾ।
ਜੀ। ਹਾਂਜੀ ਅ, ਸ਼ਿਵਾਏ ਜੀ, ਤੁਸੀਂ ਅੱਜ ਐਸਐਸਪੀ ਆਫਿਸ ਚ ਆਏ ਹੋ, ਕਿਸ ਵਿਸ਼ੇ ਨੂੰ ਲੈ ਕੇ ਆਏ ਹੋ?
ਪਹਿਲਾਂ ਜੈ ਸ਼੍ਰੀ ਰਾਮ, ਜੈ ਮਾਂ ਕਾਲੀ। ਜਿਹੜੇ ਸਾਡੀ ਠੇਸ ਪਹੁੰਚਦੀ ਆ ਹਿੰਦੂ ਸਨਾਤਨ ਧਰਮ ਦੇ ਲਈ, ਜਿਹੜੇ ਧਰਮ ਸਥਲ ਤੇ ਮਾਂ ਕਾ ਸ਼੍ਰੀ ਕਾਲੀ ਮਾਤਾ ਮੰਦਿਰ ਤੇ ਆ ਕੇ ਜਿਹੜੇ ਸ਼ਰਧਾਲੂ ਆਉਂਦੇ ਆ, ਦੂਰੋਂ ਦੂਰੋਂ ਆਉਂਦੇ ਆ ਜੀ, ਹਨਾ ਜੀ, ਲੈ ਕੇ ਚੱਲੋ ਕਿ ਹਿਮਾਚਲ ਤੋਂ ਵੀ ਆਉਂਦੇ ਨੇ, ਰਾਜਸਥਾਨ ਤੋਂ ਵੀ ਆਉਂਦੇ ਨੇ, ਅਲੱਗ-ਅਲੱਗ ਪ੍ਰਦੇਸ਼ਾਂ ਤੋਂ ਆਉਂਦੇ ਨੇ। ਜਦੋਂ ਉਹ ਰੇਹੜੀਆਂ ਵਾਲੇ ਬਾਹਾਂ ਫੜ ਫੜ ਕੇ ਖਿੱਚ ਕੇ ਲੈ ਕੇ ਜਾਂਦੇ ਆ, ਬਹੁਤ ਗਲਤ ਆ। ਜੇ ਕੋਈ ਪੱਤਰਕਾਰ ਭਰਾ ਉੱਠ ਕੇ ਉਹਨਾਂ ਨੂੰ ਰੋਕਦਾ ਜਾਂ ਉਹਨਾਂ ਦੀ ਵੀਡੀਓ ਬਣਾਉਂਦਾ ਹੈ ਤੇ ਉਹ ਉੱਥੇ ਉਹ ਚਾਕੂ ਕੱਢ ਲੈਂਦੇ ਆ। ਇਹ ਜਿਹੜੇ ਹਿੰਦੂ ਧਰਮ ਦੇ ਲਈ ਜਿਹੜਾ ਬਹੁਤ ਸ਼ਰਮ ਦੀ ਗੱਲ ਆ, ਜਿਹੜੇ ਡੀਸੀ ਦੇ ਅੰਡਰ ਜਿਹੜਾ ਆਉਂਦਾ ਸ਼੍ਰੀ ਸ਼੍ਰੀਮਤੀ ਕਾਲਾ ਮਾਤਾ ਕਾਲੀ ਮਾਤਾ ਮੰਦਿਰ ਦੇ ਆਦੇ ਵਿੱਚ, ਉਹਦੇ ਦੌਰਾਨ ਸ਼੍ਰੀ ਸਿੰਘ ਸਿੰਗਲਾ ਜੀ ਸਾਡੇ ਪ੍ਰਧਾਨ ਜੀ ਨੇ ਵੀ ਇਹ ਪਹਿਲਾਂ ਵੀ ਮੀਟਿੰਗ ਦੇ ਵਿੱਚ ਡੀਸੀ ਸਾਹਿਬ ਨੂੰ ਲਾਇਆ ਸੀਗਾ ਤੇ ਹੋਰ ਵੀ ਹਿੰਦੂ ਸੰਗਠਨ ਜਿੰਨੇ ਵੀ ਸੀਗੇ, ਅਸੀਂ ਪਹਿਲਾਂ ਆਪ ਵੀ ਸੀਗਾ ਤੇ ਵਿੱਚ ਹੋਰ ਜਿੰਨੇ ਵੀ ਸੀ ਸਾਰਿਆਂ ਨੇ ਮੀਟਿੰਗ ਵੀ ਕਰਕੇ ਇਹ ਗੱਲ ਕਹੀ ਵੀ ਰੇਹੜੀਆਂ ਚੁਕਾਈਆਂ ਜਾਣ। ਅਸੀਂ ਇਹ ਨਹੀਂ ਕਹਿੰਦੇ ਵੀ ਰੇਹੜੀਆਂ ਤੇ ਹਾਂ ਜਿਹੜੇ ਰੇਹੜੀਆਂ ਦੇ ਪ੍ਰਸ਼ਾਦ ਚਾਹੇ ਨਾ ਵਿਕੇ, ਜਿੱਦਾਂ ਹੁਣ ਪ੍ਰਧਾਨ ਜੀ ਨੇ ਦੱਸਿਆ ਹੀ ਆ ਵੀ ਉਹਦੇ ਵਿੱਚ ਖਿਡੌਣੇ ਵੇਚਣ, ਕੱਪੜੇ ਵੇਚਣ, ਹੋਰ ਵੀ ਕਈ ਕੁਛ ਇੱਦਾਂ ਦਾ ਸਮਾਨ ਜਿਹੜਾ ਹੈਗਾ ਵੀ ਉਹ ਆਪਣੇ ਰੋਜ਼ਗਾਰ ਚਲਾ ਸਕਦੇ, ਪਰ ਜਿਹੜਾ ਪ੍ਰਸ਼ਾਦ ਦਾ ਦਾ ਜਿਹੜੇ ਰੇਹੜੀਆਂ ਤੇ ਵਿਕਦੇ ਆ ਉਹ ਮਾਂ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਜਿਹੜੇ ਨਹੀਂ ਚੜ੍ਹਨਾ ਚਾਹੀਦਾ, ਉਹ ਅਨਾਦਰ ਹੁੰਦਾ ਵਾ। ਉਹ ਦੇਖੋ ਰੇਹੜੀਆਂ ਦਾ ਸੁੱਚਮ ਖਤਮ ਹੋ ਜਾਂਦੀ ਆ ਜੀ। ਅਸੀਂ ਇਸ ਕਰਕੇ ਚਾਹੁੰਦੇ ਆ ਵੀ ਜੇ ਪ੍ਰਸ਼ਾਸਨ ਨੇ ਉਸ ਜਿੱਦਾਂ ਪ੍ਰਧਾਨ ਜੀ ਨੇ ਹਫ਼ਤੇ ਦਾ ਟਾਈਮ ਦਿੱਤਾ ਵਾ, ਉਹਦੇ ਨਾਲ ਅਸੀਂ ਸ਼ਿਵ ਸੈਨਾ ਹਿੰਦੇ ਸ਼ਿੰਦੇ ਗਰੁੱਪ ਸ਼ਿਵ ਸੈਨਾ ਬੈਠ ਦੇ ਨਾਲ ਖੜੇ ਆ ਅਸੀਂ। ਅਸੀਂ ਜੇ ਇਦਾਂ ਦੀ ਪ੍ਰਧਾਨ ਜੀ ਦੇ ਆਦੇਸ਼ ਹੋਊਗੇ, ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਨਾਲ ਖੜਾ ਵਾ। ਜੇ ਸਾਨੂੰ ਹਾਂਜੀ
ਪ੍ਰਧਾਨ ਜੀ, ਜਿਵੇਂ ਆਪਾਂ ਹਿੰਦੂ ਧਰਮ ਦੀ ਗੱਲ ਕਰਦੇ ਹਾਂ, ਹਨਾ, ਦੇਖਿਆ ਜਾਵੇ ਉਸ ਜਿਹੜਾ ਪ੍ਰਸ਼ਾਦ ਮਾਫੀਆ ਲਾ ਲਓ, ਉਹਦੇ ਵਿੱਚ ਜ਼ਿਆਦਾਤਰ ਹਿੰਦੂ ਲੀਡਰਾਂ ਦਾ ਹੀ ਹੱਥ ਹੈ। ਤੁਹਾਨੂੰ ਕੀ ਲੱਗਦਾ ਫਿਰ ਇਹ ਚੀਜ਼ ਸਹੀ ਹੈ ਵੀ ਹਿੰਦੂ ਲੀਡਰ ਹੀ ਉਸ ਚੀਜ਼ ਨੂੰ ਸਪੋਰਟ ਕਰ ਰਹੇ ਨੇ?
ਕੁਛ ਹੈ ਜਿਹੜੇ ਕਰ ਰਹੇ ਨੇ, ਬਿਲਕੁਲ ਅਸੀਂ ਤਾਂ ਕਹਿੰਦੇ ਬੰਦ ਹੋਣਾ ਚਾਹੀਦਾ, ਕਾਰਵਾਈ ਵੀ ਹੋਣੀ ਚਾਹੀਦੀ ਹੈ।
ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿਵੇਂ?
ਵੀ ਜਿਹੜਾ ਪਿੱਛੇ ਜੇ ਦੇਖੋ ਹਰਿਆਣੇ ਦੇ ਵਿੱਚੋਂ ਪ੍ਰਦੇਸ਼ ਚੋਂ ਆਇਆ ਸੀ ਬੰਦਾ, ਉਹਦੇ ਨਾਲ ਧੱਕਾ ਮੁੱਕੀ ਕੀਤੀ ਆ, ਜਦ ਕਿ ਪੁਲਿਸ ਪ੍ਰਸ਼ਾਸਨ ਨੇ ਜਿਹੜੇ ਪੁਲਿਸ ਦੇ ਮੁਲਾਜ਼ਮਾਂ ਦੀ ਡਿਊਟੀ ਲੱਗੀ ਹੁੰਦੀ ਆ, ਉੱਥੇ ਲੜਾਈ ਹੁੰਦੀ ਆ, ਲਾਠੀ ਚਾਰਜ ਹੁੰਦਾ ਵਾ, ਕੁਝ ਵੀ ਆਪਸ 'ਚ ਲੜਾਈ ਹੁੰਦੀ ਆ, ਉਹ ਵਿੱਚ ਉਹ ਚੁੱਪ ਕਰਕੇ ਖੜਾ ਹੋ ਕੇ ਦੇਖਦਾ ਹੁੰਦਾ ਵੀ ਕਿ ਪ੍ਰਸ਼ਾਸਨ ਨੇ ਉਹਨਾਂ ਦੀ ਡਿਊਟੀ ਪੁਲਿਸ ਮੁਲਾਜ਼ਮਾਂ ਦੀ ਲਾਈ ਜਾਂਦੀ ਆ ਵੀ ਉਸ ਲੜਾਈ ਨੂੰ ਨਾ ਹੋਵੇ, ਉੱਥੇ ਕੋਈ ਮਿਸ ਹੈਪਨਿੰਗ ਇਦਾਂ ਦੀ ਨਾ ਹੋਵੇ ਜਿਹਦੇ ਨਾਲ ਕਿ ਸਾਡੇ ਪਟਿਆਲੇ ਸ਼ਹਿਰ ਦਾ ਨਾਮ ਖਰਾਬ ਕੀਤਾ ਹੋਵੇ ਜੀ, ਖਰਾਬ ਹੋਵੇ। ਇਸ ਵਜ੍ਹਾ ਕਰਕੇ ਉਹਨਾਂ ਨੂੰ ਪੁਲਿਸ ਨੂੰ ਤਾਂ ਉੱਥੇ ਤੈਨਾਤ ਇਸ ਕਰਕੇ ਕੀਤਾ ਵੀ ਸੇਫ ਫੁੱਲੀ ਹੋਣਾ ਚਾਹੀਦਾ, ਜਿਹੜੇ ਸ਼ਰਧਾਲੂ ਆਉਂਦੇ ਆ ਸੇਫ ਹੋਣੇ ਚਾਹੀਦੇ, ਨਾ ਕਿਸੇ ਨਾਲ ਧੱਕਾ ਮੁੱਕੀ ਹੋਣੀ ਚਾਹੀਦੀ ਆ ਤੇ ਨਾ ਕਿਸੇ ਨਾਲ ਨਜਾਇਜ਼ ਹੋਣਾ ਚਾਹੀਦਾ ਜੀ।
ਠੀਕ।